ਹੱਸਦੀ ਨੇ ਦਿਲ ਮੰਗਿਆ ਤੇ ਮੁੰਡਾ ਜਾਨ ਦੇਣ ਤੱਕ ਜਾਵੇ। ਤੇ ਅੱਜ ਉਹੀ ਮੁੰਡਾ ਜਿਹਨੂੰ ਪੂਰਾ ਪੰਜਾਬ ਭੁੱਲ ਬੈਠਾ ਆ, ਉਹ ਕਿਉਂ ਭਲਾ? ਕਿਉਂਕਿ ਅੱਜ ਦੇ ਸਮੇਂ ਵਿੱਚ ਅਸੀਂ ਪੰਜਾਬੀ ਗੀਤਾਂ ਨੂੰ ਘੱਟ ਪਸੰਦ ਕਰਕੇ ਬਾਲੀਵੁੱਡ Song, English Song ਕੁਝ ਜ਼ਿਆਦਾ ਹੀ ਸੁਣਦੇ ਹਾਂ, ਜਿਸ ਕਰਕੇ ਸਾਨੂੰ ਖਿਆਲ ਹੀ ਨਹੀਂ ਆ ਆਪਣੀ ਪੰਜਾਬੀ ਇੰਡਸਟਰੀ ਦਾ। ਅੱਜ ਆਪਾਂ ਗੱਲਬਾਤ ਕਰਾਂਗੇ ਉਹੀ ਮੁੰਡੇ ਬਾਰੇ ਜਿਹਨੂੰ ਪੂਰਾ ਪੰਜਾਬ ਭੁੱਲ ਬੈਠਾ ਏ, ਯਾਨੀ ਕਿ ਸਰ ਨਛੱਤਰ ਗਿੱਲ ਬਾਰੇ, ਜਿਹੜਾ ਕਹਿੰਦਾ ਏ ਕਿ ਹੱਸਦੀ ਨੇ ਦਿਲ ਮੰਗਿਆ ਤੇ ਮੁੰਡਾ ਜਾਨ ਦੇਣ ਤੱਕ ਜਾਵੇ। ਨਛੱਤਰ ਗਿੱਲ ਜੀ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਬਹੁਤ ਸਟਰਗਲ ਕੀਤਾ ਅਤੇ ਬਹੁਤ ਮਿਹਨਤ ਕੀਤੀ। ਉਹ ਕਹਿੰਦੇ ਆ ਨਾ ਕਿ ਮਿਹਨਤਾਂ ਦਾ ਮੁੱਲ ਜ਼ਰੂਰ ਪੈਂਦਾ ਆ, ਅਤੇ ਬਿਲਕੁਲ ਸਹੀ ਗੱਲ ਆ, ਕਿਉਂਕਿ ਸਰ ਨੇ ਬਹੁਤ ਮਿਹਨਤ ਕੀਤੀ ਅਤੇ ਉਹਨਾਂ ਨੂੰ ਉਹਨਾਂ ਦਾ ਫਲ ਜ਼ਰੂਰ ਮਿਲਿਆ। ਅੱਜ ਆਪਾਂ ਸਰ ਦੇ ਫੈਮਿਲੀ ਲਾਈਫ ਸਟਰਗਲ ਬਾਰੇ ਗੱਲ ਕਰਾਂਗੇ। ਸਰ ਦਾ ਜਨਮ ਪੰਦਰਾਂ ਨਵੰਬਰ ਉੱਨੀ ਸੌ ਅਠਾਹਠ ਦੇ ਵਿੱਚ ਗਿਆਨੀ ਹਰਦੀਪ ਸਿੰਘ ਗਿੱਲ ਦੇ ਘਰ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਹੋਇਆ। ਨਛੱਤਰ ਗਿੱਲ ਜੀ ਨੂੰ ਬਚਪਨ ਤੋਂ ਹੀ ਸਿੰਗਿੰਗ ਦਾ ਬਹੁਤ ਸ਼ੌਂਕ ਸੀ ਅਤੇ ਉਹ ਸਿੰਗਿੰਗ ਨੂੰ ਬਹੁਤ ਪਿਆਰ ਕਰਦੇ ਸੀ, ਕਿਉਂਕਿ ਉਹਨਾਂ ਦੇ ਪਿਤਾ ਗਿਆਨੀ ਹਰਦੀਪ ਸਿੰਘ ਜੀ ਕੀਰਤਨ ਕਰਦੇ ਸੀ, ਜਿਸ ਕਰਕੇ ਸਰ ਨੂੰ ਸੰਗੀਤ ਦੀਆਂ ਬਰੀਕੀਆਂ ਘਰੋਂ ਹੀ ਸਿੱਖਣ ਦਾ ਮੌਕਾ ਮਿਲਿਆ। ਨਛੱਤਰ ਗਿੱਲ ਜੀ ਦਾ ਸਟਰਗਲ ਉੱਨੀ ਸੌ ਬਾਨਵੇਂ ਤੋਂ ਸ਼ੁਰੂ ਹੋ ਗਿਆ, ਜੋ ਕਿ ਲਗਭਗ ਦੋ ਹਜ਼ਾਰ ਬਾਈ ਤੱਕ ਚੱਲ ਪਿਆ। ਨਛੱਤਰ ਗਿੱਲ ਜੀ ਦੀਆਂ ਤਿੰਨ ਐਲਬਮਾਂ ਫਲੋਪ ਹੋਈਆਂ, ਪਰ ਜਦੋਂ ਸਰ ਦੀ ਮੁਲਾਕਾਤ ਮਹਾਨ ਮਿਊਜ਼ਿਕ ਡਾਇਰੈਕਟਰ ਗੁਰਮੀਤ ਸਿੰਘ ਨਾਲ ਹੋਈ ਤਾਂ ਉਸ ਤੋਂ ਬਾਅਦ ਉਹਨਾਂ ਦੀ ਪਹਿਲੀ ਐਲਬਮ ਆਈ, ਜਿਸ ਦਾ ਨਾਮ ਸੀ ਇਸ਼ਕ ਜਗਾਵੇ, ਜੋ ਸੁਪਰ ਡੁਪਰ ਹਿੱਟ ਹੋਈ। ਉਸ ਤੋਂ ਬਾਅਦ ਉਹਨਾਂ ਦੀਆਂ ਬਹੁਤ ਸਾਰੀਆਂ ਐਲਬਮਾਂ ਮਾਰਕੀਟ ਵਿੱਚ ਆਈਆਂ, ਜਿਵੇਂ ਇਸ਼ਕ ਜਗਾਵੇ, ਪਿਆਰ ਹੋ ਗਿਆ, ਇੱਡੀ ਟੱਪਾ, ਇਸ ਕੀਤਾ ਏ ਪਿਆਰ, ਤੇਰੇ ਨਾਂ ਦੀ ਮਹਿੰਦੀ। ਨਛੱਤਰ ਗਿੱਲ ਜੀ ਦੀ ਮੈਰਿਜ ਬੀਬੀ ਦਲਵਿੰਦਰ ਕੌਰ ਜੀ ਨਾਲ ਹੋਈ। ਮੈਰਿਜ ਤੋਂ ਬਾਅਦ ਉਹਨਾਂ ਦੇ ਘਰ ਦੋ ਬੱਚਿਆਂ ਨੇ ਜਨਮ ਲਿਆ। ਉਹਨਾਂ ਦੀ ਇੱਕ ਬੇਟੀ ਅਤੇ ਇੱਕ ਬੇਟਾ ਸੀ। ਸਰ ਨੇ ਬਹੁਤ ਸਾਰੀਆਂ ਮੂਵੀਆਂ ਵਿੱਚ ਹਿੱਸਾ ਲਿਆ, ਜਿਵੇਂ ਜੁਗਾੜੀ ਡੋਟ ਕੌਮ। ਸਰ ਦੀ ਲਾਈਫ ਤੋਂ ਤਾਂ ਸਾਨੂੰ ਇੱਕ ਚੀਜ਼ ਸਿੱਖਣ ਨੂੰ ਜ਼ਰੂਰ ਮਿਲਦੀ ਆ ਕਿ ਮਿਹਨਤਾਂ ਦਾ ਮੁੱਲ ਜ਼ਰੂਰ ਪੈਂਦਾ ਆ, ਕਿ ਜਿਹੜਾ ਬੰਦਾ ਜਿੰਨੀ ਮਿਹਨਤ ਕਰਦਾ ਆ ਨਾ, ਉਨਾ ਜ਼ਿਆਦਾ ਉਹਨੂੰ ਉਹਦਾ ਫਲ ਮਿਲਦਾ ਆ। ਅਤੇ ਮਿਹਨਤ ਕਦੀ ਨਾ ਛੱਡੋ, ਕਿਉਂਕਿ ਇੱਕ ਮਿਹਨਤ ਹੀ ਹੈ ਕਿ ਜਿਹੜੀ ਇਨਸਾਨ ਨੂੰ ਕੱਖਾਂ ਤੋਂ ਲੱਖਾਂ ਤੱਕ ਲੈ ਜਾਂਦੀ ਆ। ਅਤੇ ਵੀਡੀਓ ਪਸੰਦ ਆਈ ਹੋਏਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ।